ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਕੱਲ੍ਹ ਦਾ ਇੱਕ ਮਾਮਲਾ ਸੋਸ਼ਲ ਮੀਡੀਆ ਤੇ ਕਾਫੀ ਭਖਿਆ ਹੋਇਆ ਹੈ ਕਿ Kangana Ranaut ਦੇ ਕੁਲਵਿੰਦਰ ਕੌਰ ਨਾਮ ਦੀ ਕੁੜੀ ਨੇ ਥੱਪੜ ਮਾਰਿਆ, ਉਹ ਵੀ ਚੰਡੀਗੜ੍ਹ ਏਅਰਪੋਰਟ ਤੇ। ਦੋਸਤੋ, ਕਈ ਲੋਕ Kangana Ranaut ਦੇ ਹੱਕ ਵਿੱਚ ਨੇ ਅਤੇ ਕਈ ਲੋਕ ਕੁਲਵਿੰਦਰ ਕੌਰ ਦੇ ਹੱਕ ਵਿੱਚ ਨੇ। ਚਲੋ, ਇਹ ਤਾਂ ਰਹੀ ਇੱਕ ਪਾਸੇ ਦੀ ਗੱਲ ਕਿ ਕੁਲਵਿੰਦਰ ਕੌਰ ਇੱਕ ਮਹਿਲਾ ਸੀ ਤੇ ਉਹਨੇ Kangana Ranaut ਦੇ ਥੱਪੜ ਮਾਰਿਆ ਤੇ ਉਹਨੂੰ ਉਹਦੀ ਸਜ਼ਾ ਵੀ ਮਿਲੀ, ਉਹਨੂੰ ਨੌਕਰੀ ਤੋਂ ਸਸਪੈਂਡ ਕੀਤਾ ਹੈ ਅਤੇ ਉਹਦੇ ਉੱਪਰ ਪਰਚਾ ਵੀ ਦਰਜ ਹੋਇਆ ਹੈ। ਪਰ ਦੋਸਤੋ, ਉਸੇ ਏਅਰਪੋਰਟ ਦੀ ਇੱਕ ਆਹ ਵੀਡੀਓ ਤੁਸੀਂ ਵੇਖ ਸਕਦੇ ਹੋ ਕਿ Kangana Ranaut ਦੇ ਟੀਮ ਦਾ ਇੱਕ ਬੰਦਾ ਹੈ ਜੋ ਕਿ ਇੱਕ ਮਹਿਲਾ ਦੇ ਥੱਪੜ ਮਾਰਦਾ ਹੈ। ਵੀਡੀਓ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ Kangana Ranaut ਦਾ ਟੀਮ ਦਾ ਇੱਕ ਬੰਦਾ ਜੋ ਕਿ ਇੱਕ ਮਹਿਲਾ ਦੇ ਥੱਪੜ ਮਾਰ ਰਿਹਾ ਹੈ। ਉੱਥੇ ਇੱਕ ਲੇਡੀ ਸੀ ਤੇ ਲੇਡੀਜ਼ ਨੇ ਇੱਕ ਲੇਡੀ ਦੇ ਥੱਪੜ ਮਾਰਿਆ, ਉਹਦੀ ਉਹਨੂੰ ਸਜ਼ਾ ਵੀ ਮਿਲ ਗਈ। ਪਰ ਇਹ ਬੰਦੇ ਨੂੰ ਸਜ਼ਾ ਕਿਹਨੇ ਦੇਣੀ ਹੈ? ਪੂਰਾ ਬਾਲੀਵੁੱਡ, ਇੱਥੋਂ ਤੱਕ ਕਿ ਪੰਜਾਬ ਦੇ ਵੱਡੇ ਵੱਡੇ ਧਾਰਮਿਕ ਲੋਕ ਵੀ ਬਿਆਨ ਦੇ ਰਹੇ ਨੇ ਕਿ Kangana Ranaut ਦੇ ਥੱਪੜ ਮਾਰ ਕੇ ਕੁਲਵਿੰਦਰ ਕੌਰ ਨੇ ਗਲਤ ਕੀਤਾ ਹੈ, ਅੱਤਵਾਦੀ ਤੱਕ ਕਹਿ ਰਹੇ। ਪਰ ਇਸ ਬੰਦੇ ਨੂੰ ਸਜ਼ਾ ਕਿਹਨੇ ਦੇਣੀ ਹੈ? ਇਸ ਕੁੜੀ ਨੂੰ ਇਨਸਾਫ ਕਿਹਨੇ ਦਿਵਾਉਣਾ? ਇਹਦੇ ਬਾਰੇ ਕਿਸੇ ਨੇ ਕੋਈ ਚਰਚਾ ਨਹੀਂ ਕਰਨੀ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਪਰ ਇਸ ਵੀਡੀਓ ਬਾਰੇ ਕੋਈ ਵੀ ਗੱਲਬਾਤ ਕਰਨ ਨੂੰ ਤਿਆਰ ਨਹੀਂ। ਇਹ ਬੰਦੇ ਤੇ ਐਕਸ਼ਨ ਲੈਣ ਨੂੰ ਕੋਈ ਵੀ ਤਿਆਰ ਨਹੀਂ, ਕਿਉਂਕਿ ਉਹ ਕੰਗਣਾ ਦਾ ਬੰਦਾ ਹੈ ਤੇ ਕੰਗਣਾ ਤੇ ਕੋਈ ਵੀ ਪਰਚਾ ਦਰਜ ਨਹੀਂ ਹੁੰਦਾ। ਜਦੋਂ ਉਹ ਕਿਸਾਨਾਂ ਬਾਰੇ ਗਲਤ ਬੋਲਦੀ ਹੈ, ਪੰਜਾਬ ਦੀਆਂ ਮਾਵਾਂ ਬਾਰੇ ਗਲਤ ਬੋਲਦੀ ਹੈ, ਤਾਂ ਉਹਦੇ ਤੇ ਕੋਈ ਐਕਸ਼ਨ ਨਹੀਂ ਲੈਤਾ ਜਾਂਦਾ। ਪਰ ਜਦੋਂ ਕੁਲਵਿੰਦਰ ਕੌਰ ਉਸ ਨੂੰ ਉਸਦੀ ਗਲਤੀ ਦੀ ਸਜ਼ਾ ਦਿੰਦੀ ਹੈ ਤਾਂ ਉਹਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ, ਉਹਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਪਰ ਦੋਸਤੋ, ਤੁਸੀਂ ਆਪ ਸੋਚੋ ਕਿ ਇਹ ਕੁੜੀ ਨੂੰ ਇਨਸਾਫ ਕਿਹਨੇ ਦੇਣਾ ਹੈ ਤੇ ਇਹ ਬੰਦੇ ਨੂੰ ਸਜ਼ਾ ਕਿਹਨੇ ਦੇਣੀ ਹੈ। ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਸ ਬੰਦੇ ਤੇ ਕੋਈ ਕਾਰਵਾਈ ਹੋ ਸਕੇ ਤੇ ਇਸ ਕੁੜੀ ਨੂੰ ਇਨਸਾਫ ਮਿਲ ਸਕੇ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।